ਦਿੜ੍ਹਬਾ ਦੇ ਪਿੰਡ ਸਿਹਾਲ 'ਚ ਵੱਖਰੇ ਤਰੀਕੇ ਨਾਲ ਚੁਣੀ ਪਿੰਡ ਦੀ ਪੰਚਾਇਤ ਮੈਂਬਰ ਅਤੇ ਪਿੰਡ ਦਾ ਸਰਪੰਚ ਸਰਬਸਹਿਮਤੀ ਨਾਲ ਚੁਣਿਆ ਗਿਆ। ਦੱਸ ਦਈਏ ਕਿ ਪਿੰਡਾਂ ਅੰਦਰ ਸਰਬਸਹਿਮਤੀ ਨਾਲ ਪੰਚਾਇਤ ਚੁਣੀ ਤਾਂ ਤੁਸੀਂ ਅਕਸਰ ਦੇਖਦੇ ਹੋਵੋਗੇ, ਪਰ ਲੇਕਿਨ ਅਜਿਹਾ ਪਿੰਡ ਪਹਿਲੀ ਵਾਰ ਦੇਖਿਆ ਹੋਵੇਗਾ ਜਿਸ ਪਿੰਡ ਅੰਦਰ ਨਾ ਕੋਈ ਬੋਲੀ ਲੱਗ ਕੇ ਸਰਪੰਚ ਬਣਿਆ ਅਤੇ ਨਾ ਹੀ ਨਸ਼ਾ ਵੰਡ ਕੇ ਅਤੇ ਨਾ ਹੀ ਕਿਸੇ ਨੂੰ ਸ਼ਰਾਬਾਂ ਪਿਲਾ ਕੇ, ਸਗੋਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਪਿੰਡ ਦੇ ਲੋਕਾਂ ਨੇ ਪਿੰਡ ਦੇ ਲੋਕਾਂ ਨੇ ਪਿੰਡ ਦੇ ਮੈਂਬਰ ਅਤੇ ਸਰਪੰਚ ਜੈਕਾਰਾ ਲਾ ਕੇ ਚੁਣ ਲਿਆ ਗਿਆ।
ਯਾਦਵਿੰਦਰ, ਕਿਵੇਂ ਦੇਖਦੇ ਹੋ ਬਈ, ਅੱਜ ਪਿੰਡ ਸਿਹਾਲ ਦੇ ਵਿੱਚ ਸਰਬਸੰਮਤੀ ਹੋਈ ਹੈ, ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਅੱਜ ਤੁਸੀਂ ਆਪਦੀ ਜਿਹੜੇ ਪਿੰਡ ਦੇ ਵਿਕਾਸ ਦੀ ਜਿਹੜੀ ਨੀਂਹ ਰੱਖਣ ਜਾ ਰਹੇ ਹੋਗੇ, ਕਿਸ ਤਰ੍ਹਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਸੀਂ ਆਪਣੇ ਪਰਿਵਾਰ ਵੱਲੋਂ ਸਾਰੇ ਪਿੰਡ ਦੇ ਚਰਨਾਂ 'ਚ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ, ਜਿਹੜਾ ਕਿ ਸਾਨੂੰ ਇੰਨੇ ਯੋਗ ਸਮਝਿਆ, ਤੁਸੀਂ ਸਾਡੇ ਪਰਿਵਾਰ ਤੇ ਸਰਬਸੰਮਤੀ ਕੀਤੀ। ਅਸੀਂ ਬਹੁਤ ਹੀ ਜ਼ਿਆਦਾ ਤੁਹਾਡੇ ਧੰਨਵਾਦੀ ਹਾਂ ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਪਿੰਡ ਵਾਲਿਆਂ ਨੂੰ ਵੀ ਅਸੀਂ ਬਹੁਤ ਜ਼ਿਆਦਾ ਜਿੰਨਾ ਵੀ ਹੋ ਸਕੇ ਅਸੀਂ ਵੱਧ ਚੜ੍ਹ ਕੇ ਪਿੰਡ ਦਾ ਸਾਥ ਦੇਵਾਂਗੇ। ਕਦੇ ਵੀ ਕੋਈ ਇਸ ਤਰ੍ਹਾਂ ਦਾ ਸੋਚ ਕੇ ਨਹੀਂ ਚੱਲਾਂਗੇ ਵੀ ਅਸੀਂ ਕੁਝ ਖਾਣਾ ਜਾਂ ਕੁਝ ਹੋਰ ਕਰਨਾ। ਅਸੀਂ ਜਿੰਨਾ ਵੀ ਹੋ ਸਕੇ ਅਸੀਂ ਘਰੋਂ ਆਪਦੇ ਲਾਉਣ ਦੀ ਉਹ ਰੱਖਾਂਗੇ।
ਬਈ ਕਿਵੇਂ ਦੇਖਦੇ ਹੋ, ਜਿਵੇਂ ਪਿੰਡਾਂ ਦੇ ਵਿੱਚ ਸਰਬਸੰਮਤੀ ਤਾਂ ਹੋ ਰਹੀ ਹੈ, ਪਰ ਜਿਹੜੀ ਤੁਹਾਡੇ ਪਿੰਡ ਦੇ ਵਿੱਚ ਸਰਬਸੰਮਤੀ ਹੋਈ ਹੈ, ਪਹਿਲੀ ਵਾਰ ਦੇਖਿਆ ਗਿਆ, ਸਾਰੇ ਪਿੰਡ ਦਾ ਉਤਸ਼ਾਹ ਜਿਹੜਾ ਹੈਗਾ ਤੁਹਾਨੂੰ ਹਾਰਾਂ ਨਾਲ ਲੱਦਿਆ ਪਿਆ, ਕਿਸ ਤਰ੍ਹਾਂ ਦੇਖਦੇ ਹੋ, ਪਿੰਡ ਦੇ ਲੋਕਾਂ ਦਾ ਕਿਵੇਂ ਧੰਨਵਾਦ ਕਰਨਾ ਚਾਹੁੰਦੇ ਹੋ?
ਪਿੰਡ ਦੇ ਲੋਕਾਂ ਦਾ ਅਸੀਂ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਹੜਾ ਕਿ ਸਾਨੂੰ ਇੰਨੇ ਜੋਗੇ ਸਮਝਿਆ। ਤੇ ਹੋਰ ਪਿੰਡਾਂ ਦੇ ਵਿੱਚ ਸਰਪੰਚਾਂ ਦੀ ਸਹਿਮਤੀ ਤਾਂ ਹੋ ਜਾਂਦੀ ਹੈ ਜੀ, ਪਰ ਪੰਚ ਪੰਚਾਂ ਦੀ ਸਹਿਮਤੀ ਨਹੀਂ ਹੁੰਦੀ ਹੁੰਦੀ ਜੀ। ਸਾਡੇ ਪਿੰਡ ਦੇ ਵਿੱਚ ਤੁਸੀਂ ਏਦਾਂ ਦੇਖੋ ਜੀ, ਆਪਣੇ ਮੈਂਬਰ ਵੀ ਸਾਰੇ ਨਾਲ ਖੜੇ ਨੇ, ਸਾਰੀ ਪੰਚਾਇਤ ਤੇ ਹੀ ਸਰਬਸੰਮਤੀ ਹੈ ਜੀ। ਇਸ ਕਰਕੇ ਅਸੀਂ ਤਹਿ ਦਿਲੋਂ ਸਾਰੇ ਨਗਰ ਵਾਸੀਆਂ ਦਾ ਬਹੁਤ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ ਜੀ, ਸਾਨੂੰ ਇੰਨਾ ਯੋਗ ਸਮਝਿਆ ਤੁਸੀਂ।
ਜਿਵੇਂ ਸਰਕਾਰ ਨੇ ਵੀ ਕਿਹਾ ਸੀ ਕਿ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਕਰੋ, ਅਸੀਂ ਫੰਡ ਹੈ ਜਿਹੜਾ ਉਹ ਵੱਧ ਫੰਡ ਦੇਵਾਂਗੇ, ਕੀ ਲੱਗਦਾ ਕਿ ਸਰਕਾਰ ਦੇ ਕਹਿਣ ਦੇ ਉੱਤੇ ਇਹ ਫੁੱਲ ਚਾੜੇ ਗਏ ਨੇ ਲੋਕਾਂ ਨੇ?
ਠੀਕ ਹੈ ਜੀ। ਬਿਲਕੁਲ ਜੀ, ਸਰਕਾਰ ਦੇ ਕਹਿਣ ਤੇ ਚਾੜੇ ਹੋਏ ਨੇ ਜੀ। ਬਾਕੀ ਪੰਚਾਇਤ ਜਿਵੇਂ ਹੁਣ ਕੀ ਜਿਵੇਂ ਕਿ ਪਹਿਲਾਂ ਦੀ ਪੁਰਾਣੀ ਪੰਚਾਇਤ ਨੇ ਨਵੀਂ ਸਾਨੂੰ ਨਵੇਂ ਮੌਕਾ ਦਿੱਤਾ ਜੀ, ਉਹਨਾਂ ਦੇ ਕਰਕੇ ਹੀ ਅਸੀਂ ਪੰਚਾਇਤ ਦੇ ਯੋਗਦਾਨ ਕਰਕੇ ਜਿੰਨੇ ਵੀ ਸਾਡੇ ਨਗਰ ਵਾਸੀ ਤੁਸੀਂ ਆਲੇ ਦੁਆਲੇ ਖੜੇ ਦੇਖ ਰਹੇ ਹੋ ਜੀ, ਇਹ ਸਾਡੇ ਨਾਲ ਨੇ ਸਾਰੇ ਜੀ। ਸਾਰਾ ਪਿੰਡ ਸਾਡਾ ਇੱਕ ਪਾਸੇ ਨਿਰਧੜਕ ਖੜਦਾ ਜੀ ਬਿਲਕੁਲ।
ਬਈ ਜਿਵੇਂ ਪਹਿਲਾਂ ਦੇਖਿਆ ਗਿਆ ਕਿ ਤੁਸੀਂ ਪਹਿਲਾਂ ਵੀ ਸਮਾਜ ਸੇਵੀ ਜਿਹੜੇ ਕੰਮ ਕਰਦੇ ਰਹਿੰਦੇ ਹੋਗੇ, ਕੀ ਲੱਗਦਾ ਹੁਣ ਅੱਗੇ ਵੀ ਉਹ ਕੰਮ ਨੇ ਜਿਹੜੇ ਹੋਰ ਵੱਧ ਕੇ ਕੀਤੇ ਜਾਣਗੇ?
ਬਿਲਕੁਲ ਕੀਤੇ ਜਾਣਗੇ ਜੀ। ਪਹਿਲਾਂ ਅਸੀਂ ਜਿਵੇਂ ਜੀ ਕੁੜੀਆਂ ਦੇ ਵਿਆਹ, ਲੋਹੜੀ ਕੁੜੀਆਂ ਦੀ, ਤੀਆਂ ਦਾ ਪ੍ਰੋਗਰਾਮ, ਜਿੰਨੇ ਵੀ ਪ੍ਰੋਗਰਾਮ ਕਰਾਉਂਦੇ ਰਹਿੰਦੇ ਰਹਿੰਦੇ ਸੀਗੇ ਜੀ, ਹੁਣ ਵੀ ਅਸੀਂ ਅੱਗੇ ਵੀ ਇਸ ਤੋਂ ਵੱਧ ਹੀ ਪ੍ਰੋਗਰਾਮ ਅੱਗੇ ਤੋਂ ਅੱਗੇ ਕਰਵਾਉਂਦੇ ਰਹਾਂਗੇ ਜੀ। ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਜੀ, ਕਦੇ ਵੀ ਕਿਸੇ ਨਾਲ ਕੋਈ ਧੱਕਾ ਨਹੀਂ ਹੋਊਗਾ ਜੀ।
ਬਹੁਤ ਸਾਰੇ ਪਿੰਡਾਂ ਦੇ ਵਿੱਚ ਬਈ ਨਸ਼ਾ ਜਿਹੜਾ ਹੈਗਾ ਬਹੁਤ ਜ਼ਿਆਦਾ ਵਿਕ ਰਿਹਾ ਹੈਗਾ, ਕਿ ਤੁਸੀਂ ਜਿਹੜਾ ਹੈਗਾ ਨਸ਼ੇ ਤੇ ਠੱਲ ਪਾਉਣ ਦੀ ਕੋਈ ਕੋਸ਼ਿਸ਼ ਕਰੋਗੇ, ਕੋਈ ਉਪਰਾਲਾ ਕਰੋਗੇ? ਕਿਉਂਕਿ ਹੁਣ ਸਰਪੰਚ ਆ ਜਿਹੜਾ ਤੁਹਾਨੂੰ ਪਿੰਡ ਦੇ ਵਿੱਚ ਲੋਕਾਂ ਨੇ ਚੁਣ ਲਿਆ।
ਬਿਲਕੁਲ ਜੀ, ਅਸੀਂ ਵੈਸੇ ਤਾਂ ਹੀ ਸਾਡਾ ਪਿੰਡ ਇੱਕ ਐਵੇਂ ਦਾ ਪਿੰਡ ਹੈ ਜਿੱਥੇ ਕੋਈ ਵੀ ਨਸ਼ਾ ਨਹੀਂ ਵਿਕਦਾ। ਇੱਕੋ ਇੱਕ ਪਿੰਡ ਇਹ ਸੰਗਰੂਰ ਦੇ ਵਿੱਚ ਹੈ ਜਿੱਥੇ ਕੁਝ ਵੀ ਨਹੀਂ ਵਿਕਦਾ ਜੀ। ਸਾਡਾ ਪਿੰਡ ਜੀ ਬਹੁਤ ਵਧੀਆ ਪਿੰਡ ਹੈ ਜੀ, ਕੋਈ ਇੱਥੇ ਨਸ਼ੇ ਵਾਲਾ ਨਹੀਂ ਹੈਗਾ। ਬਾਕੀ ਜੇ ਕੁਝ ਵੀ ਕੋਈ ਕਮੀ ਪੇਸ਼ੀ ਹੋਊਗੀ ਤਾਂ ਅਸੀਂ ਸਾਰਾ ਪਿੰਡ ਇਕਜੁੱਟ ਹੋ ਕੇ ਜੀ, ਇਕਜੁੱਟ ਹੋ ਕੇ ਨਾਲ ਦੂਰ ਕਰਾਂਗੇ ਸਾਰਾ ਕੁਝ ਜੀ ਇਹ।
ਰਸ਼ਪਿੰਦਰ ਬਾਈ, ਕਿਵੇਂ ਦੇਖਦੇ ਹੋ ਅੱਜ ਸਰਬਸੰਮਤੀ ਹੋਈ ਹੈਗੀ, ਬਹੁਤ ਪਿੰਡ ਦੇ ਵਿੱਚ ਉਤਸ਼ਾਹ ਹੈਗਾ ਜਿਹੜਾ, ਔਰ ਤੁਸੀਂ ਲੋਕਾਂ ਦਾ ਤੇ ਸਰਕਾਰ ਦਾ ਕਿਵੇਂ ਧੰਨਵਾਦ ਕਰਨਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਰਪਾਲ ਸਿੰਘ ਚੀਮਾ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ, ਜਿਹੜਾ ਮਤਲਬ ਕਿ ਉਹਨਾਂ ਨੇ ਸਕੀਮ ਰੱਖੀ ਸੀਗੀ ਕਿ ਵੀ ਸਰਬਸੰਮਤੀ ਕਰੋ ਤੇ ਫੰਡ ਤੇ ਮਤਲਬ ਕਿ ਵੀ ਹੋਰ ਤੁਹਾਡੇ ਪਿੰਡ ਨੂੰ ਬਹੁਤ ਵਧੀਆ ਚੀਜ਼ਾਂ ਦਿੱਤੀਆਂ ਜਾਣਗੀਆਂ, ਜਿਵੇਂ ਕਿ ਸਕੂਲ ਵਗੈਰਾ ਸਾਰਾ ਕੁਝ ਦਿੱਤਾ ਜਾਊਗਾ। ਅਸੀਂ ਉਹ ਚੀਜ਼ਾਂ ਨੂੰ ਦੇਖ ਕੇ ਮਤਲਬ ਕਿ ਪਿੰਡ ਨੇ ਏਕਤਾ ਕਰਕੇ, ਪਿੰਡ ਦੀ ਏਕਤਾ ਕਰਕੇ ਅੱਜ ਸਰਬਸੰਮਤੀ ਹੋਈ ਹੈ ਜੀ। ਜਿਹੜੀ ਸਾਡੇ ਪਿੰਡ ਸਰਬਸੰਮਤੀ ਹੋਈ ਹੈ, ਇਹ ਸਰਬਸੰਮਤੀ ਨਾਲ ਮਤਲਬ ਕਿ ਚਾਰ ਪਿੰਡਾਂ 'ਚ ਹੋਰ ਵੀ ਚੰਗਾ ਮੈਸੇਜ ਜਾਂਦਾ ਹੈ ਵੀ ਮਤਲਬ ਕਿ ਲੋਕਾਂ ਨੇ ਏਕਤਾ ਕਰਕੇ ਇੱਕ ਤਾਂ ਪਿੰਡ ਦਾ ਇੱਕ ਦੂਜੇ ਦਾ ਮਤਲਬ ਕਿ ਵਿਰੋਧਤਾ ਨਹੀਂ ਕਰੀ, ਖਰਚੇ ਤੋਂ ਬਚਾਇਆ। ਜਿਹੜਾ ਅਸੀਂ ਮਤਲਬ ਕਿ ਆਪਦਾ ਅੱਜ ਪੰਚਾਇਤ ਤੇ ਖਰਚਾ ਨਹੀਂ ਕੀਤਾ ਹੈਗਾ ਜੀ, ਸਾਰੀ ਪੰਚਾਇਤ ਦਾ ਕੋਈ ਖਰਚਾ ਨਹੀਂ ਹੋਇਆ ਹੈਗਾ ਸਾਡਾ। ਅਸੀਂ ਚਾਹੁੰਦੇ ਹਾਂ ਵਾਹਿਗੁਰੂ ਦੀ ਕਿਰਪਾ ਨਾਲ ਵੀ ਅਸੀਂ ਅੱਗੇ ਵੱਧ ਚੜ੍ਹ ਕੇ ਜਿੰਨਾ ਸਾਤੋਂ ਹੋਇਆ ਅਸੀਂ ਪਿੰਡਾਂ ਦੀ ਪਿੰਡ ਦੀ ਸੇਵਾ 'ਚ ਹਾਜ਼ਰ ਹਾਂ ਤੇ ਅੱਗੇ ਵੀ ਰਹਾਂਗੇ ਤੇ ਪਹਿਲਾਂ ਵੀ ਰਹਿੰਦੇ ਸੀਗੇ।
ਜਿਵੇਂ ਪਹਿਲਾਂ ਵਿਕਾਸ ਦੇ ਕੰਮ ਕਰਦੇ ਰਹੇ ਹੋ, ਸਮਾਜ ਸੇਵੀ ਕੰਮ ਕਰਦੇ ਰਹੇ ਹੋ, ਅੱਗੇ ਵੀ ਉਸੇ ਤਰ੍ਹਾਂ ਕਰੋਗੇ?
ਬਿਲਕੁਲ ਬਿਲਕੁਲ ਜੀ ਬਿਲਕੁਲ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਅੱਜ ਸਾਰਾ ਪਿੰਡ ਜੁੜਿਆ ਹੋਇਆ, ਤੁਸੀਂ ਸਾਡੇ ਲਈ ਆਏ ਹੋਏ ਹੋ। ਬਾਬੇ ਦੀ ਕਿਰਪਾ ਨਾਲ ਆਪਾਂ ਦੋ ਹਜ਼ਾਰ ਪੱਚੀ ਚ ਜਨਵਰੀ ਜਾਂ ਫਰਵਰੀ ਦੇ ਵਿੱਚ ਵਿੱਚ ਮਤਲਬ ਕਿ ਆਪਣੇ ਪਿੰਡ 'ਚ ਗਿਆਰਾਂ ਲੜਕੀਆਂ ਦੇ ਵਿਆਹ ਕੀਤੇ ਜਾਣਗੇ ਜੀ।
ਜਿਵੇਂ ਪਿੰਡ ਦਾ ਐਡਾ ਵੱਡਾ ਇਕੱਠ ਦੇਖ ਕੇ ਅੱਜ ਕੀ ਇਸ ਤਰ੍ਹਾਂ ਖੁਸ਼ੀ ਮਹਿਸੂਸ ਹੋ ਰਹੀ ਹੈ ਪਿੰਡ ਨੇ ਐਡਾ ਮਾਣ?
ਬਿਲਕੁਲ ਜੀ ਬਿਲਕੁਲ। ਸਾਡਾ ਸਾਡਾ ਪਿੰਡ ਇੱਕ ਐਵੇਂ ਦਾ ਪਿੰਡ ਹੈ ਜੀ, ਮਤਲਬ ਕਿ ਜੇ ਕਿਸੇ ਦਾ ਕੋਈ ਗੁੱਸਾ ਗਿੱਲਾ ਵੀ ਹੁੰਦਾ ਹੈ ਤਾਂ ਸਾਡੇ ਪਿੰਡ ਦਿਲ 'ਚ ਕੋਈ ਖਾਰ ਨਹੀਂ ਰੱਖਦਾ ਕੋਈ ਕਿਸੇ ਪ੍ਰਤੀ।
ਜਿਹੜੀ ਸਾਬਕਾ ਪੰਚਾਇਤ ਸੀਗੀ ਉਹਦਾ ਸਹਿਯੋਗ ਕਿਸ ਤਰ੍ਹਾਂ ਦਾ?
ਬਹੁਤ ਜ਼ਿਆਦਾ ਜੀ, ਉਹਨਾਂ ਦੀ ਬਦੌਲਤ ਅਸੀਂ ਅੱਜ ਜੋ ਮੁਕਾਮ ਤੇ ਪਹੁੰਚੇ, ਸਾਰਾ ਸਾਰਾ ਸਾਰੇ ਪਰਿਵਾਰ ਨੂੰ ਮਤਲਬ ਕਿ ਇੱਜ਼ਤ ਮਾਣ ਮਿਲੇਗਾ। ਸਾਰੇ ਪਿੰਡ ਦੀ, ਸਾਰੇ ਸਮੂਹ ਪੰਚਾਇਤ ਦੀ, ਪੁਰਾਣੀ ਦੀ, ਉਸ ਤੋਂ ਪੁਰਾਣੀ, ਸਭ ਦਾ ਸਾਨੂੰ ਸਾਥ ਨਾਲ ਅੱਜ ਅਸੀਂ ਇੱਥੇ ਬੈਠੇ ਆਂਗੇ। ਸਾਡੇ ਸਾਰੇ ਮਤਲਬ ਕਿ ਵੀਰਾਂ ਦਾ, ਭਾਈਆਂ ਦਾ, ਬੀਬੀਆਂ ਦਾ ਬਹੁਤ ਜ਼ਿਆਦਾ ਸਾਨੂੰ ਸਹਿਯੋਗ ਸੀਗਾ। ਅੱਜ ਦਾ ਨਹੀਂ, ਸਾਲ ਦੋ ਸਾਲ ਪਹਿਲਾਂ ਵੀ ਸੀਗਾ ਵੀ ਅਸੀਂ ਤੁਹਾਨੂੰ ਪੰਚ ਮੈਂਬਰ ਮਤਲਬ ਕਿ ਸਰਪੰਚ ਤੁਹਾਨੂੰ ਬਣਾਉਣੇ ਨੇਗੇ, ਵੀ ਸਾਰੀ ਪੰਚਾਇਤ ਤੇ ਤੁਸੀਂ ਸਹਿਮਤੀ ਕਰਵਾਉਣੀ ਹੈ।
ਜਿਵੇਂ ਪਿੰਡਾਂ ਦੇ ਵਿੱਚ ਭਾਈ ਦੇਖਿਆ ਜਾਂਦਾ ਕਿ ਬਹੁਤ ਸਾਰਾ ਚੋਣਾਂ ਵਕਤ ਨਸ਼ਾ ਜਿਹੜਾ ਹੈਗਾ ਸਪਲਾਈ ਕੀਤਾ ਜਾਂਦਾ ਹੈ, ਬਹੁਤ ਸਾਰੇ ਹੋਰ ਖਾਣ ਪੀਣ ਹੁੰਦੇ ਨੇ, ਪਰ ਤੁਸੀਂ ਕਿਵੇਂ ਸੋਚਿਆ ਕਿ ਸੁਖਮਨੀ ਸਾਹਿਬ ਦਾ ਪਾਠ ਕਰਕੇ ਜਿਹੜਾ ਭੋਗ ਪਾ ਕੇ ਉਰੇ ਜਿਹੜਾ ਫੇਰ ਇਹਦੀ ਸ਼ੁਰੂਆਤ ਕਰਨੀ?
ਇਹ ਬਈ ਸਾਡੇ ਕੁਝ ਮਤਲਬ ਕਿ ਪਿੰਡ ਦੇ ਸਿਆਣੇ ਬੰਦਿਆਂ ਦੀ ਹੀ ਸਲਾਹ ਸੀਗੀ ਵੀ ਆਪਾਂ ਨੇ ਥੋੜਾ ਜਿਹਾ ਅਲੱਗ ਕਰਨਾ ਕੁਛ, ਵੀ ਨਾ ਕੋਈ ਪਿੰਡ 'ਚ ਨਸ਼ਾ ਵੰਡਣਾ, ਨਾਲੇ ਨਸ਼ਾ ਵੰਡਣ ਦੇਣਾ ਨਹੀਂ ਕਿਸੇ ਨੂੰ, ਠੀਕ ਹੈ ਨਾ ਜੀ। ਵੀ ਆਪਾਂ ਨੇ ਮਤਲਬ ਕਿ ਸਾਡਾ ਪਿੰਡ ਬਹੁਤ ਜ਼ਿਆਦਾ ਬੈਕਵਰਡ ਮੰਨਿਆ ਜਾਂਦਾ ਜੀ।
ਕਿਉਂ ਜ਼ਿਲ੍ਹੇ ਦਾ ਲਾਸਟ ਪਿੰਡ ਆ ਗਿਆ, ਉਸ ਕਰਕੇ ਵੀ ਆਪਾਂ ਨੇ ਪਿੰਡ ਨੂੰ ਅੱਗੇ ਲੈ ਕੇ ਆਉਣਾ ਹੈ, ਕੁਝ ਚੰਗੇ ਕੰਮ ਕਰਾਉਣੇ ਨੇ, ਕੁਝ ਚੰਗੀਆਂ ਗੱਲਾਂ, ਜਿਵੇਂ ਕਿ ਇੱਥੇ ਮਤਲਬ ਕਿ ਕੋਈ ਨਸ਼ਾ ਸਾਡੇ ਵੇਚਦਾ ਵੀ ਨਹੀਂਗਾ, ਜਿੱਦਾਂ ਮੇਰੇ ਭਰਾ ਨੇ ਪਹਿਲਾਂ ਵੀ ਦੱਸਿਆ ਹੈਗਾ, ਸਾਡੇ ਕੋਈ ਨਸ਼ਾ ਵੇਚਦਾ ਨਹੀਂ ਤੇ ਅੱਗੇ ਵੀ ਸਾਡੀ ਉਮੀਦ ਹੈ ਜੋ ਨਸ਼ੇ ਕਰਦੇ ਨੇ ਆਪਾਂ ਉਹਨਾਂ ਨੂੰ ਵੀ ਹਟਾਵਾਂਗੇ। ਵੇਚ ਵੇਚਣ ਵਾਲੀ ਤਾਂ ਇੱਥੇ ਗੱਲਬਾਤ ਕੋਈ ਹੈ ਹੀ ਨਹੀਂ।
ਕਿਸ ਤਰ੍ਹਾਂ ਫਿਰ ਤੁਸੀਂ ਜਿਹੜਾ ਹੈਗਾ ਭੋਗ ਪਾਏ, ਕਿਸ ਤਰ੍ਹਾਂ ਗੁਰੂ ਸਾਹਿਬ ਦਾ ਓਟ ਆਸਰਾ ਲਿਆ, ਉਹ ਵੀ ਦੱਸੋ ਸਾਰਾ।
ਸਾਨੂੰ ਮਤਲਬ ਕਿ ਸਾਰੀ ਪੰਚਾਇਤ ਨੇ ਪਹਿਲਾਂ ਨਹੀਂ ਵੀ ਇੱਕ ਸਾਨੂੰ ਮੈਸੇਜ ਦਿੱਤਾ ਸੀਗਾ ਵੀ ਤੁਸੀਂ ਮਤਲਬ ਕਿ ਸੁਖਮਨੀ ਸਾਹਿਬ ਦਾ ਪਾਠ ਕਰਾਓ ਤੇ ਆਪਾਂ ਸਾਰੇ ਪਿੰਡ ਦਾ ਧੰਨਵਾਦ ਕਰਨ ਲਈ ਇਸ ਤੋਂ ਵਧੀਆ ਬਿਹਤਰ ਜਗ੍ਹਾ ਹੋਰ ਕੋਈ ਇਦੋਂ ਵਧੀਆ ਮੈਸੇਜ ਕੋਈ ਨਹੀਂ ਹੋ ਸਕਦਾ ਹੈਗਾ। ਆਪਾਂ ਵਾਹਿਗੁਰੂ ਦੀ ਮਤਲਬ ਕਿ ਆਸਰਾ ਲੈ ਕੇ ਸਾਰੇ ਸਾਡੇ ਦੋਸਤਾਂ ਨੂੰ, ਸੱਜਣਾਂ ਨੂੰ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ।
ਜਿਵੇਂ ਸਰਕਾਰ ਨੇ ਇੱਕ ਐਲਾਨ ਕਰਿਆ ਸੀਗਾ ਕਿ ਜਿਹੜਾ ਕੋਈ ਸਰਬਸੰਮਤੀ ਕਰੂਗਾ ਤਾਂ ਉਹਨਾਂ ਨੂੰ ਅਹ, ਜਿਹੜੀ ਨਗਦ ਰਾਸ਼ੀ ਹੈ ਗ੍ਰਾਂਟ ਦੇ ਜ਼ਰੀਏ ਉਹ ਦਿੱਤੀ ਜਾਊਗੀ ਔਰ ਪਹਿਲੀ ਮੰਗ ਪਿੰਡ ਦੀ ਤੇ ਉਹ ਵੀ ਮੰਨੀ ਜਾਊਗੀ। ਕੀ ਲੱਗਦਾ ਤੁਹਾਨੂੰ ਕੁਝ, ਤੁਸੀਂ ਸੋਚਿਆ ਕਿ ਪਿੰਡ ਦੀ ਪਹਿਲੀ ਕਿਹੜੀ ਮੰਗ ਹੈ ਉਹ ਜਿਹੜੀ ਜ਼ਰੂਰੀ ਹੈ ਤੁਹਾਡੇ ਪਿੰਡ 'ਚ?
ਸਾਨੂੰ ਮੰਤਰੀ ਸਾਹਿਬ ਤੇ ਬਹੁਤ ਵੱਡਾ ਮਾਣ ਹੈਗਾ ਕਿ ਸਾਨੂੰ ਉਹਨਾਂ ਦੇ ਕਹਿਣ ਗੱਲ ਤੇ ਸਾਨੂੰ ਪਤਾ ਵੀ ਉਹ ਅਟੱਲ ਫੈਸਲਾ ਜੋ ਵੀ ਕਰਨਗੇ ਉਹ ਅਟੱਲ ਹੋਊਗਾ। ਸਾਡੇ ਪਹਿਲੀ ਮੰਗ ਤਾਂ ਇਹੀ ਹੈ, ਸਾਡੇ ਸੜਕਾਂ ਨਹੀਂ ਹੈਗੀਆਂ। ਸਾਨੂੰ ਮਤਲਬ ਕਿ ਆਸ ਹੈ ਇੱਕ ਵੀ ਹਾਂ ਸਾਨੂੰ ਮਤਲਬ ਕਿ ਵੀ ਸੜਕਾਂ, ਸਕੂਲ ਵਗੈਰਾ ਸਾਡੇ ਬਹੁਤ ਚੀਜ਼ਾਂ ਦੀ ਚਲੋ ਹੋਣ ਵਾਲੇ ਹੈ। ਅੱਗੇ ਅੱਗੇ ਪੰਚਾਇਤ ਨੇ ਬਹੁਤ ਕੰਮ ਕਰਵਾਏ ਵੀ ਨੇ, ਠੀਕ ਹੈ ਨਾ ਜੀ, ਤੇ ਅੱਗੇ ਅੱਗੇ ਅਸੀਂ ਵੀ ਕਰਵਾਵਾਂਗੇ ਮੰਤਰੀ ਸਾਹਿਬ ਦਾ ਆਸਰਾ ਲੈ।
ਹਾਂਜੀ ਦਲਵੀਰ ਬਾਈ, ਕਿਵੇਂ ਦੇਖਦੇ ਹੋ ਨੌਜਵਾਨ ਮੁੰਡੇ ਅੱਗੇ ਆ ਰਹੇ ਨੇ ਸਰਪੰਚੀ 'ਚ?
ਅਸੀਂ ਸਭ ਤੋਂ ਪਹਿਲਾਂ ਤਾਂ ਸਿਹਾਲ ਨਗਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਭਰਾਵਾਂ ਨੂੰ, ਆਜ਼ਾਦੀ ਰਸ਼ੀ ਨੂੰ ਇਹ ਯੋਗ ਸਮਝਿਆ ਕਿ ਉਹ ਪਿੰਡ ਦੇ ਸਰਪੰਚ ਬਣ ਸਕਣ। ਇਹਨਾਂ ਨੇ ਸਮਾਜ ਸੇਵੀ ਕੰਮ ਪਹਿਲੇ ਦਿਨ ਤੋਂ ਹੀ ਕਰਦੇ ਆਏ ਨੇ, ਇਹ ਅੱਗੇ ਵੀ ਕਰਦੇ ਰਹਿਣਗੇ। ਪਿੰਡ ਦੇ ਵਿੱਚ ਕੁੜੀਆਂ ਦੇ ਵਿਆਹ, ਹੋਰ ਤੀਆਂ ਦੇ ਪ੍ਰੋਗਰਾਮ, ਅਸੀਂ ਕਹਿੰਦੇ ਹਾਂ ਕਿ ਹਰ ਆਦਮੀ ਦਾ ਸਹਿਯੋਗ ਦੇਣ ਜਿਹੜਾ ਪਿੰਡ ਦਾ ਜ਼ਰੂਰਤਮੰਦ ਆ, ਚਾਹੇ ਉਹਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਆ, ਉਹਦੀ ਇਹ ਪੂਰੀ ਕਰਨਗੇ। ਇਸ ਵਾਰ ਚਾਲੀ ਪਰਸੈਂਟ ਲੋਕਾਂ ਨੇ, ਨੌਜਵਾਨਾਂ ਹੀ ਹਿੱਸਾ ਲਿਆ ਪੰਚਾਇਤ ਦੇ ਵਿੱਚ। ਅਗਲੀ ਵਾਰ ਮੈਨੂੰ ਲੱਗਦਾ ਕਿ ਅੱਸੀ ਤੋਂ ਨੱਬੇ ਪਰਸੈਂਟ ਦੇ ਯੂਥ ਅੱਗੇ ਆਊਗਾ।
ਇਹਦੇ ਨਾਲ ਕੀ ਲੱਗਦਾ ਯੂਥ ਅੱਗੇ ਦਾ ਆਉਣ ਦੇ ਨਾਲ ਵਿਕਾਸ ਹੈ ਜਿਹੜਾ ਹੋਰ ਵੀ?
ਬਹੁਤ ਜ਼ਿਆਦਾ ਹੋਊਗਾ, ਕਿਉਂਕਿ ਜਦੋਂ ਨਵੇਂ ਚਿਹਰੇ ਅੱਗੇ ਆਉਣਗੇ, ਪੜ੍ਹੇ ਲਿਖੇ ਨੌਜਵਾਨ ਨੇ, ਇਹਨਾਂ ਨੂੰ ਪਤਾ ਕਿ ਸਰਕਾਰ ਕੀ ਸਕੀਮਾਂ ਦੇ ਰਹੀ ਆ, ਉਹ ਫਾਇਦਾ ਹੀ ਹੋਊਗਾ ਪਿੰਡ ਨੂੰ ਇਹਨਾਂ ਦਾ।